ਸਾਡੇ ਨਗਰ ਦੇ ਵਿੱਚ ਅੱਜ ਗੁਰਪੁਰਬ ਸੀ, ਪਰ ਸਾਨੂੰ ਗੁਰਪੁਰਬ ਵਿੱਚ ਹੀ ਛੱਡਣਾ ਪੈ ਗਿਆ। ਸਾਨੂੰ ਅਚਾਨਕ ਹੀ ਚੰਡੀਗੜ੍ਹ ਜਾਣਾ ਪੈ ਗਿਆ।
ਚੰਨ ਵਰਗਾ ਚੰਨ ਹੋਰ ਕੋਈ ਨਹੀਂ ਹੋ ਸਕਦਾ।
ਨਗਰ ਬੋਪਾਰਾਏ ਦੀ ਸੰਗਤ ਵੱਲੋਂ ਗੁਰਪੁਰਬ ਮਨਾਇਆ ਜਾ ਰਿਹਾ।
ਵਾਲੇ ਆ ਗਏ ਵਿੱਚ ਪਟਨੇ ਦੇ, ਮੇਰੇ ਸਾਹਿਬ ਕਲਗੀਆਂ ਵਾਲੇ ਆ ਗਏ ਵਿੱਚ ਪਟਨੇ ਦੇ।
ਮੇਰੇ ਸਾਹਿਬ ਕਲਗੀਆਂ ਵਾਲੇ ਆ ਗਏ ਵਿੱਚ।
ਤਪਸਵੀ ਆਇਆ, ਦਰਸ਼ਨ ਕਰ ਲੋ ਭਾਗਾਂ ਵਾਲਿਓ।
ਹੇਮਕੁੰਟ ਦਾ ਤਪਸਵੀ ਆਇਆ, ਦਰਸ਼ਨ ਕਰ ਲੋ ਭਾਗਾਂ ਵਾਲਿਓ। ਹੇਮਕੁੰਟ ਦਾ ਤਪਸਵੀ ਆਇਆ, ਦਰਸ਼ਨ ਕਰ ਲੋ ਭਾਗਾਂ ਵਾਲਿਓ।
ਐ ਨੂੰ ਹੈ ਨਾ, ਚਲੋ।
ਚੰਨ ਵਰਗਾ ਚੰਨ ਹੋਰ ਕੋਈ ਨਹੀਂ ਹੋ ਸਕਦਾ।
ਮਾਂ ਗੁਜਰੀ ਦੇ ਚੰਨ
ਹੋਰ ਕੋਈ ਨਹੀਂ ਹੋ ਸਕਦਾ। ਮਾਂ ਗੁਜਰੀ ਦੇ ਚੰਨ ਵਰਗਾ ਚੰਨ ਹੋਰ ਕੋਈ ਨਹੀਂ ਹੋ ਸਕਦਾ। ਮਾਂ ਗੁਜਰੀ ਦੇ ਚੰਨ ਵਰਗਾ ਚੰਨ ਹੋਰ।
ਪਿੱਛੇ ਹੀ ਜਾਂਦੇ ਸ਼ਬਦ ਲਾਉਣ। ਹਾਂ, ਨਹੀਂ, ਸ਼ਬਦ ਲਾਉਂਦੇ ਪਿੱਛੇ ਜਾ ਕੇ ਨਾ। ਹਾਂ। ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਨਵੇਂ ਦਿਨ, ਨਵੀਂ ਸਵੇਰ 'ਚ। ਹੋਰ ਸੁਣਾਓ ਸਾਰੇ, ਕੀ ਹਾਲ ਚਾਲ ਆ? ਆਸ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਅਸੀਂ ਕੱਲ੍ਹ ਨਗਰ ਕੀਰਤਨ ਸੀ ਸਾਡੇ ਪਿੰਡ ਤੇ, ਪਰ ਉਹ ਅਚਨਚੇਤ ਹੀ, ਅਚਾਨਕ ਹੀ ਸਾਨੂੰ ਚੰਡੀਗੜ੍ਹ ਆਉਣਾ ਪੈ ਗਿਆ। ਤੇ ਹੁਣ ਅਸੀਂ ਇੱਥੇ ਬਾਅਦ 'ਚ ਰਾਤ ਥੋੜ੍ਹਾ ਜਿਹਾ ਲੇਟ ਹੀ ਪਹੁੰਚੇ। ਤੇ ਹੁਣ ਤੁਸੀਂ ਦੇਖ ਸਕਦੇ ਜੀ, ਇੱਥੇ ਥੋੜ੍ਹਾ ਸੈਰ ਕਰਨ ਆਏ ਆ। ਹੁਣ ਮਾਰਨਿੰਗ ਹੋ ਗਈ ਆ ਤੇ ਸੈਰ ਕਰਨ ਆਏ ਆ ਬਾਹਰ। ਆਸ ਕਰਦੇ ਆ ਕਿ ਤੁਸੀਂ ਸਾਰੇ ਠੀਕ ਹੋਵੋਗੇ। ਇੱਥੇ ਵੈਦਰ ਬਹੁਤ ਸਾਫ਼ ਆ ਆਪਣੇ, ਮਤਲਬ ਕਿ ਧੁੰਦ ਪੈਂਦੀ ਆ ਇੱਥੇ। ਵੈਦਰ ਵੇਖੋ ਵੀ ਜਾਂ ਅੱਜ ਹੀ ਸਾਫ਼ ਹੋਇਆ। ਕੱਲ੍ਹ ਸਾਨੂੰ ਅਚਨਚੇਤ ਹੀ ਚੰਡੀਗੜ੍ਹ ਆਉਣਾ ਪੈ ਗਿਆ ਤੇ ਹੁਣ ਵੀ ਇੱਥੇ ਵੈਦਰ ਇੱਥੇ ਬਹੁਤ ਸਾਫ਼ ਆ। ਅੱਜ ਇੱਥੇ ਧੁੱਪ ਲੱਗੀ ਆ, ਬਹੁਤ ਸੋਹਣੀ ਧੁੱਪ ਲੱਗੀ ਆ। ਆਹ ਚਾਰ ਚੁਫੇਰੇ ਦੇਖ ਸਕਦੇ ਹੋ, ਇਹ ਨਾ ਨਵਾਂ ਗਰੋਹ ਆ ਚੰਡੀਗੜ੍ਹ ਦੇ ਨਾਲ ਹੀ, ਬਿਲਕੁਲ ਚੰਡੀਗੜ੍ਹ 'ਚ ਹੀ ਪੈ ਜਾਂਦਾ ਏ। ਤੇ ਇੱਧਰ ਪਹਾੜੀ ਏਰੀਆ ਸ਼ੁਰੂ ਹੋ ਜਾਂਦਾ ਸਾਰਾ। ਤੇ ਥੋੜ੍ਹਾ ਜਿਹਾ ਤੁਹਾਨੂੰ ਅੱਗੋਂ ਵਿਖਾਉਂਦੇ ਹਾਂ। ਹਾਂ ਵੀ ਸਾਰਾ ਖੁੱਲ੍ਹਾ ਏਰੀਆ ਵਾ, ਬਹੁਤ ਸੋਹਣਾ ਲੱਗਦਾ। ਤੇ ਆਸ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਮਾਸੀ ਜੀ ਹੁਣੀ ਆਪਣੇ ਇੱਥੇ ਚੰਡੀਗੜ੍ਹ ਤੇ ਇਹਨਾਂ ਦੇ ਭੋਗ ਹੀ ਤੇ ਫਿਰ ਅਸੀਂ। ਹਾਂਜੀ ਦੋਸਤੋ, ਅਸੀਂ ਇੱਥੋਂ 10-11 ਵਜੇ ਤੁਰ ਪੈਣਾ ਤੇ ਫਿਰ ਅਗਾਂਹ ਨੂੰ ਚਾਲੇ ਪਾਵਾਂਗੇ। ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਸੰਗਤ ਜੀ, ਸਾਡੀ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਸਪੋਰਟ ਕਰਿਆ ਕਰੋ ਵੱਧ ਤੋਂ ਵੱਧ, ਤਾਂ ਅਸੀਂ ਇਸੇ ਤਰ੍ਹਾਂ ਹੀ ਤੁਹਾਡੇ ਲਈ ਵੀਡੀਓ ਲਿਆਉਂਦੇ ਰਹੀਏ ਅਤੇ ਤੁਹਾਨੂੰ ਗੁਰੂ ਘਰਾਂ ਦੇ ਦਰਸ਼ਨ ਵੀ ਕਰਵਾਉਂਦੇ ਰਹੀਏ ਅਤੇ ਹੋਰ ਜਗ੍ਹਾਵਾਂ ਦੇ ਸੈਰ ਸਪਾਟੇ ਕਰਵਾਉਂਦੇ।
ਸਭ ਕੋ ਬਾਹਰ ਹੁਕਮ ਨਾ ਕੋਏ, ਨਾਨਕ ਜੈ ਤਾਂ ਹੁਕਮ ਕਹੈ ਨ ਕੋਏ।
ਹਾਂਜੀ ਦੋਸਤੋ, ਇਹ ਆ ਮਾਸੀ ਜੀ ਹੋਰਾਂ ਦਾ ਘਰ ਆ ਤੇ ਟੈਂਟ ਲੱਗਣ ਦੇ ਆ ਤੇ ਇਧਰ ਸਾਰੇ ਹੁਣ ਵੀ ਮਤਲਬ ਕਿ ਟੈਂਟ ਵਾਲੇ ਭੋਗ ਪੈ ਵੀ ਚੱਲਿਆ, ਪੈ ਹੀ ਗਿਆ ਕਿ ਇੱਕ ਹਿਸਾਬ ਦਾ।
ਗਾਵੇ ਕੋ ਤਾਣ ਹੋਵੈ ਚੁੱਪੈ ਤਾਣ, ਗਾਵੈ ਕੋ ਦਾਤ ਜਾਣੈ ਨਿਸ਼ਾਨ, ਗਾਵੈ ਕੋ ਵਡਿਆਈਆਂ ਚਾਰ, ਗਾਵੈ ਕੋ ਵਿਦਿਆ ਵਿਖਮ ਵਿਚਾਰ, ਗਾਵੈ ਕੋ ਸਾਧ ਤਨ ਖੇਹ, ਗਾਵੈ ਕੋ ਜੀਅ ਲੈ ਮਿਲ ਦੇਹ।
ਤੇ ਪ੍ਰੋਗਰਾਮ ਥੋੜ੍ਹਾ ਲੇਟ ਆ ਵੀ ਭੋਗ 9:30 ਹੀ ਬਾਬਾ ਜੀ ਆਂਦੇ ਸਮਾਪਤੀ ਕਰ ਦੇਣੀ ਆ ਤੇ ਇਧਰ ਹਲਵਾਈ ਥੋੜ੍ਹੇ ਜਿਹੇ ਲੇਟ ਹੋ ਗਏ ਆ।
ਗਾਵੈ ਕੋ ਜਾਪੈ ਦਿਸੈ ਦੂਰ, ਗਾਵੈ ਕੋ ਵੇਖੈ ਹਾਜ਼ਰ ਹਜ਼ੂਰ।
ਤੇ ਇਸੇ ਸ਼੍ਰੀ ਅਖੰਡ ਪਾਠ ਸਾਹਿਬ ਦਾ ਅੱਜ ਭੋਗ ਹੀ ਤੇ ਫਿਰ ਕੱਲ੍ਹ ਅਰਜੈਂਟ ਹੀ ਆਏ ਅਸੀਂ।
ਕਥਨਾ ਕਥੀ ਨ ਆਵੈ ਤੋਟ, ਕਥ ਕਥ ਕਥੀ ਕੋਟੀ ਆਗੈ ਰਖੀਐ ਜਿਸ ਦਿਸੈ ਦਰਬਾਰ।
ਇਹ ਆ ਕਿ ਫਿਰ ਰਾਤ ਹੀ ਕੱਲ੍ਹ ਮਤਲਬ ਕਿ ਮਿੰਟੋ ਮਿੰਟੀ ਫਿਰ ਅਸੀਂ ਆ ਗਏ, ਫਿਰ ਤੜਕੇ ਮੁਸ਼ਕਿਲ ਹੋਈ ਨਹੀਂ ਤੇ ਠੰਡ ਹੁੰਦੀ ਆ ਤੇ ਪਰ ਇੱਥੇ ਪੂਰੀ ਧੁੱਪ ਲੱਗ ਗਈ ਆ ਵਧੀਆ।
ਮੋਹ ਕੀ ਬੋਲੀਐ ਜਿਸ ਸੁਣ ਧਰੈ ਪਿਆਰ। ਅੰਮ੍ਰਿਤ ਵੇਲਾ ਸਭ ਵਿਚਾਰ, ਕਰਮੀ ਆਵੈ ਕੱਪੜਾ ਨਦਰੀ ਮੋਖ ਦੁਆਰ।
ਤੇ ਇੱਧਰ ਕੰਮ ਚੱਲਣ ਡਿਆ,
ਨਾਨਕ ਏਵੈ ਜਾਣੀਐ ਸਭ ਆਪੇ ਸਚਿਆਰ।
ਭੋਗ ਪੈ ਵੀ ਗਿਆ ਵਾ ਤੇ ਬਾਬਾ ਜੀ ਹੋਰੀ ਅਜੇ
ਸਾਂਭਿਆ ਨਾ ਜਾਏ ਕੀਤਾ ਨਾ ਹੋਵੇ ਆਪੇ ਆਵੇ ਜੂਠੇ ਵਿਆਸਨ ਪਾਇਆ ਮਾਨ।
ਹਲਵਾਈ ਥੋੜ੍ਹੇ ਲੇਟ। ਚੱਲ ਇਹ ਵੀ 10, 11 ਵਜੇ, 11, 12 ਵਜੇ ਤੱਕ ਸਮਾਪਤੀ ਹੋਈ ਨਹੀਂ, ਫਿਰ ਅਸੀਂ ਉਸ ਵੇਲੇ ਤੁਰ ਪੈਣਾ ਇੱਥੋਂ।
ਨਾਨਕ ਗਾਵੀਐ ਗੁਣ ਨਿਧਾਨ, ਗਾਵੀਐ ਸੁਣਿਆ ਮਨ ਰਖਿਆ ਭਾਉ ਦੁਖ।
ਹਾਂਜੀ
ਸਮੂਹ ਸੰਗਤਾਂ ਨੇ ਸਰਵਣ ਕੀਤੀ, ਜੋ ਭਗਤ ਰਵਿਦਾਸ ਜੀ ਦੀ ਗੁਰਬਾਣੀ ਦੇ ਵਿੱਚੋਂ ਸੰਗਤਾਂ ਨੇ ਹੁਕਮਨਾਮਾ ਸਰਵਣ ਕੀਤਾ।
ਹਾਂਜੀ, ਆਜੋ ਤੁਹਾਨੂੰ ਇੱਧਰੋਂ ਦਰਸ਼ਨ ਕਰਾਉਂਦੇ ਆ। ਨਾ ਪਾਠ ਹੀ ਅੱਜ ਹੋ ਗਈ ਇੱਥੇ।
ਪਰਿਵਾਰ ਤੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਜੋ ਇਹ ਜਿਹੜੀ ਦੁੱਖ ਦੀ ਘੜੀ ਆ, ਇਸ ਨੂੰ ਹੌਲੀ ਹੌਲੀ ਜਿਹੜੀ ਆ।
ਆਹ ਰੂਮ 'ਚ ਮਹਾਰਾਜ ਜੀ ਦਾ ਪ੍ਰਕਾਸ਼। ਇਹ ਵੀਰ ਜੀ ਆਪਣੇ ਮਿਲੇ ਆ ਤੇ ਇਹ ਵੀ ਇੱਥੇ ਆਏ ਸੀ ਭੋਗ ਤੇ, ਤੇ ਫਿਰ ਗੱਲਬਾਤ ਕੀਤੀ, ਬਹੁਤ ਵਧੀਆ ਲੱਗਾ ਇਹਨਾਂ ਨਾਲ ਗੱਲਬਾਤ ਕਰਕੇ। ਹਾਂਜੀ, ਹੁਣ ਅਸੀਂ ਇੱਥੋਂ ਚਾਲੇ ਪਾਉਣ ਹੀ ਵਾਲੇ ਆ। ਹਾਂਜੀ ਦੋਸਤੋ, ਅਸੀਂ ਹੁਣ ਇੱਥੋਂ ਤੁਰ ਪਏ ਹਾਂ ਤੇ ਜਾ ਰਹੇ ਹਾਂ ਵਾਪਸ ਆਪਣੇ ਵਤਨਾਂ ਨੂੰ। ਹਾਂ, ਆਪਣੇ ਵਤਨਾਂ ਨੂੰ ਜਾ ਰਹੇ ਹਾਂ ਤੇ ਚੰਡੀਗੜ੍ਹ ਪਾਸ ਕਰ ਗਏ ਹਾਂ। ਇੱਥੇ ਇਹ ਆ ਕਿ ਰੋਡਾਂ ਦੀਆਂ ਲੋਕੇਸ਼ਨਾਂ ਬਹੁਤ ਸੋਹਣੀਆਂ ਬਣਾਈਆਂ, ਜਿਹੜੇ ਫੁੱਟਪਾਥ ਆ ਉਹਨਾਂ ਦੇ ਉੱਤੇ ਦਰਖਤ ਅਤੇ ਘਾਹ ਕਟਿੰਗ ਕਰਕੇ ਪੌਦੇ ਬਹੁਤ ਸੋਹਣੇ ਲਗਾਏ ਗਏ ਆ। ਤਾਂ ਵੇਖੋ ਤੁਸੀਂ ਕਿੱਡੇ ਸੋਹਣੇ ਵਿੱਚ ਪੌਦੇ ਲੱਗ ਰਹੇ ਆ। ਆਹ ਸਾਰਾ ਫੁੱਟਪਾਥ ਆ। ਹਾਂਜੀ, ਇਹ ਬਹੁਤ ਸੋਹਣੇ ਰੋਡ ਆ, ਗੱਡੀ ਦੀ ਸਾਡੀ ਰਫਤਾਰ ਜ਼ਿਆਦੀ ਆ ਤੇ ਲੋਕੇਸ਼ਨਾਂ ਬਹੁਤ ਸੋਹਣੀਆਂ ਰੋਡਾਂ ਦੇ ਉੱਤੇ। ਜਿੱਦਾਂ ਇੱਥੋਂ ਫੀਲਿੰਗ ਆਉਂਦੀ ਆ ਕਿ ਜਿੱਦਾਂ ਕਿਸੇ ਫੋਰਨ ਕੰਟਰੀ 'ਚ ਆਪਾਂ ਜਾ ਰਹੇ ਹਾਂ। ਇੱਦਾਂ ਦੁਬਈ ਦੇ ਰੋਡ ਸਾਨੂੰ ਵੇਖਣ ਨੂੰ ਮਿਲਦੇ ਸੀ ਇੱਥੇ। ਦੁਬਈ ਦੇ ਬਹੁਤ ਮੈਂ ਵੀ ਉੱਚ ਰੋਡ ਬਣਾਏ ਗਏ।
ਦੁਬਈ ਵੀ ਪੁਲ, ਰੋਡ ਕਿਤੇ ਵੱਟ ਕੱਢੇ ਰੋਡਾਂ ਦੇ ਬਹੁਤ। ਜੀ ਅਸੀਂ ਪਹੁੰਚ ਚੁੱਕੇ ਹਾਂ ਹੁਣ ਕੁਰਾਲੀ। ਕੁਰਾਲੀ ਤੋਂ ਹੁਣ ਮੁੜਾਂਗੇ ਰੂਪਨਗਰ ਵਾਲੀ ਸਾਈਡ ਤੇ, ਫਿਰ ਉੱਥੋਂ ਟੀ ਪੁਆਇੰਟ ਤੋਂ ਸਿੱਧਾ ਜਲੰਧਰ, ਅੰਮ੍ਰਿਤਸਰ। ਕੁਰਾਲੀ ਸ਼ਹਿਰ ਦੇ ਦਰਸ਼ਨ ਕਰ ਲਓ। ਇਹ ਦਰਿਆ ਆ ਜੀ ਸਤਲੁਜ ਆ ਸ਼ਾਇਦ। ਜੀ ਰੋਹ ਪੀਣ ਲੱਗੇ ਆ, ਠੰਡੇ ਠੰਡੇ ਹੋਈਏ। ਆ ਸਾਡੇ ਮਾਸੜ ਜੀ, ਉਹ ਗੁਰਵੰਤ ਸਿੰਘ ਆ, ਵੀਰ ਗਿੰਦਰ ਮਾਸੀ ਦੇ ਬੇਟੇ ਤੇ ਸਾਡੇ ਮਾਸੜ ਜੀ। ਤੇ ਹੁਣ ਆਵੇ ਰੋਹ ਪੀਣ ਲੱਗੇ ਸਾਰੇ। ਆ ਨਾਲੇ ਲੱਤਾਂ ਲੁੱਤਾਂ ਖੋਲ੍ਹ ਲਈਏ। ਹੁਣ ਇਹ ਤੋਂ ਅੱਗੇ ਆਉਣਾ ਪਿੰਡ ਖਟਕੜ ਕਲਾਂ, ਭਗਤ ਸਿੰਘ ਦਾ ਪਿੰਡ ਆ ਤੇ ਬਹੁਤ ਸੋਹਣਾ ਰੋਡ ਦੇ ਉੱਤੇ ਮਿਊਜ਼ੀਅਮ ਬਣਿਆ। ਫਿਰ ਹੁਣ ਤੇ ਅਸੀਂ ਛੇਤੀ ਆਉਣਾ, ਫਿਰ ਕਿਤੇ ਆਵਾਂਗੇ ਤੇ ਦਰਸ਼ਨ ਕਰਾਵਾਂਗੇ ਉਹਦੇ। ਉਹਦਾ ਭਗਤ ਸਿੰਘ ਦੀ ਵੀ ਆਪਾਂ ਪਾਈ ਆ ਆਪਣੇ ਚੈਨਲ ਤੇ ਨਾ, ਤੇ ਭਾਈ ਨੂੰ ਮੇਰੇ ਹਿਸਾਬ ਨਾਲ ਕੋਈ 6 ਮਹੀਨੇ ਤੋਂ ਉੱਪਰ ਹੀ ਹੋ ਗਿਆ ਤੇ ਥੋੜ੍ਹੀ ਜਿਹੀ ਲੱਭਣੀ ਪੈਣੀ ਤੁਹਾਨੂੰ ਮਿਹਨਤ ਕਰਕੇ, ਹਨਾ। ਤਾਂ ਵੇਖੋ ਬੰਗਾ ਰਹਿ ਗਿਆ 9 ਕਿਲੋਮੀਟਰ, ਲੁਧਿਆਣਾ 81, ਫਗਵਾੜਾ 38। ਫਿਰ ਫਗਵਾੜੇ ਤੋਂ ਆਪਾਂ ਜੰਮੂ ਹੋ ਜਾਣਾ ਤੇ ਅੰਮ੍ਰਿਤਸਰ। ਚਲੋ ਜੀ। ਤੇ ਆਵੇ ਵੀਰ ਆਪਣੇ ਖਲੋਤੇ ਆ ਤੇ ਆ ਮਾਸੜ ਜੀ। ਹੁਣ ਰੋਹ ਪੀਣ ਲੱਗੇ ਆ, ਹੋਣ ਲੱਗੇ ਆ ਰੋਹ ਪੀ ਕੇ। ਹਾਂਜੀ, ਆ ਗਈ ਆ ਜੀ ਤਾਜੀ ਰੋਹ। ਆ ਸਾਡੇ ਮਾਸੜ ਜੀ ਰੋਹ ਪੀ ਰਹੇ ਨੇ, ਤੁਸੀਂ ਦੇਖ ਸਕਦੇ ਜੀ। ਤੇ ਇੱਧਰ ਸਿੰਘ ਸੂਰਮੇ ਰੋਹ ਪੀ ਰਹੇ। ਇਹ ਹਵੇਲੀ, ਹਵੇਲੀ ਪੁਲ ਦੇ ਥੱਲੇ ਥੱਲੇ ਰਹੇ ਜੀ। ਆਹ ਪਤਾ ਨਹੀਂ ਕੀ ਬਣ ਰਿਹਾ ਏ, ਇਹ ਕਾਫੀ ਦੇਰ ਦਾ ਹੀ ਬਣ ਰਿਹਾ, ਫਿਰ ਉੱਥੇ ਕੀ ਰੁਕਿਆ ਜਿੱਦਾਂ ਨਾ, ਪਤਾ ਨਹੀਂ ਹੋਟਲ ਆ ਜਾਂ ਸਮਝ ਨਹੀਂ ਕੀ। ਹਾਂ, ਜੰਗੀ ਯਾਦਗਾਰ ਰੱਖਣਾ, ਜੰਗੀ ਯਾਦਗਾਰ ਆ ਗਈ। ਇਹ ਅੰਦਰੋਂ ਬਹੁਤ ਸੋਹਣੀ ਬਣਾਈ ਆ ਨਾ, ਸਾਰਾ ਸਿੱਖ ਇਤਿਹਾਸ ਸੁਣਾਇਆ ਵੀ ਇਹ 'ਚ ਪ੍ਰਮੋਟ ਕੀਤਾ ਗਿਆ। ਜੰਗੀ ਯਾਦ ਕਰੋ ਜੀ। ਇਹ ਕਰਤਾਰਪੁਰ ਸਾਹਿਬ ਜਲੰਧਰ ਦੇ ਨੇੜੇ ਜੰਗੀ ਯਾਦਗਾਰ ਹੈ। ਹਾਂਜੀ ਸੰਗਤ ਜੀ, ਬਿਆਸ ਪਹੁੰਚ ਚੁੱਕੇ ਹਾਂ ਤੇ ਨਗਰ ਕੀਰਤਨ ਨਿਕਲ ਰਿਹਾ ਜੀ।
ਅੱਜ ਜਗ੍ਹਾ ਜਗ੍ਹਾ ਨਗਰ ਕੀਰਤਨ ਹੈ। ਹਾਂਜੀ, ਅਸੀਂ ਪਹੁੰਚ ਗਏ ਹਾਂ ਜੀ ਜੰਡਿਆਲਾ ਹਵੇਲੀ। ਆਹ ਲੰਘ ਗਈ ਜੇ ਜੰਡਿਆਲਾ ਹਵੇਲੀ, ਕਰੋ ਦਰਸ਼ਨ ਜੀ। ਤੇ ਇੱਧਰਲੀ ਸਾਈਡ ਤੇ ਪਲੇਨ ਆਉਂਦਾ ਹੁੰਦਾ, ਆਹ ਪਲੇਨ ਆ ਜੀ। ਇਹ ਰੈਸਟੋਰੈਂਟ ਹੈ ਜੀ, ਪਲੇਨ ਦੇ ਵਿੱਚ ਬਣਾਇਆ ਗਿਆ। ਆਹ ਵੇਖੋ, ਅੱਜ ਕੱਲ੍ਹ ਨਾ ਮਾਰਕੀਟਾਂ ਬਹੁਤ ਸੋਹਣੀਆਂ ਬਣਨ ਲੱਗ ਪਈਆਂ, ਜਿੱਦਾਂ ਨਾ ਲੋਕੇਸ਼ਨ ਮਾਰਕੀਟ ਦੀ ਬਹੁਤ ਵਧੀਆ ਬਣਾਉਣ ਲੱਗ ਪਏ ਆ। ਇੱਕ ਆਹ ਹਵੇਲੀ ਆ ਜੀ, ਇਹਦੇ ਵਿੱਚ ਸਾਰਾ ਰਾਜਸਥਾਨੀ ਕਲਚਰ ਦਿਖਾਇਆ ਗਿਆ। ਇਹਦੇ ਵਿੱਚ ਰਾਜਸਥਾਨੀ ਕਲਚਰ ਆ ਸਾਰਾ। ਚੱਲਦੀ ਆ ਹੁਣ। ਹਾਂਜੀ, ਆ ਚੁੱਕੇ ਆ ਅੰਮ੍ਰਿਤਸਰ ਸਾਹਿਬ। ਸਾਹਮਣੇ ਗੋਲਡਨ ਗੇਟ ਵੇਖੋ ਜੀ, ਆਹ ਰਹਿ ਗਿਆ ਬਾਹਰ ਬਾਹਰ ਗੋਲਡਨ ਗੇਟ। ਧੁੰਦ ਕਾਰਨ ਵੀਡੀਓ ਸਾਫ਼ ਨਹੀਂ ਆ ਰਹੀ। ਜਗ੍ਹਾ ਜਗ੍ਹਾ ਨਗਰ ਕੀਰਤਨ ਨਿਕਲ ਰਿਹਾ ਸੰਗਤ ਜੀ। ਆਹ ਗੱਤਕੇ ਵਾਲੇ ਭਾਈ ਸਾਹਿਬ ਲੱਗੇ। ਅੱਜ 5 ਤਰੀਕ ਨੂੰ
ਅੱਜ ਦੀ ਅੱਜ ਪਾਇਆ ਕਰਨ।
ਹਾਂ, ਕਾਫੀ ਜਗ੍ਹਾ ਤੇ ਨਗਰ ਕੀਰਤਨ ਨਿਕਲ ਰਿਹਾ ਜੀ। ਵਾਹਿਗੁਰੂ ਮਿਹਰ ਕਰੇ। ਸੰਗਤ ਜੀ, ਨਗਰ ਕੀਰਤਨ ਨਿਕਲ ਰਿਹਾ ਹੈ ਫਤਿਹਗੜ੍ਹ ਚੂੜੀਆਂ ਦੇ ਨੇੜੇ। ਵਾਹਿਗੁਰੂ ਮਹਾਰਾਜ ਮਿਹਰ ਕਰੇ। ਹਾਂਜੀ, ਫਤਿਹਗੜ੍ਹ ਚੂੜੀਆਂ ਦੇ ਨੇੜੇ ਨਗਰ ਕੀਰਤਨ ਨਿਕਲ ਰਿਹਾ ਜੀ। ਜਗ੍ਹਾ ਜਗ੍ਹਾ ਅੱਜ ਨਗਰ ਕੀਰਤਨ ਨਿਕਲ ਰਿਹਾ ਹਰ ਜਗ੍ਹਾ।
ਹੈਂ?
ਪਹਿਲੀ ਟਰਾਲੀ 'ਚ ਗੁਰੂ ਮਹਾਰਾਜ ਜੀ ਸਨ ਤੇ ਇਸ ਟਰਾਲੀ ਦੇ ਵਿੱਚ ਸੰਗਤ ਸ਼ਬਦ ਲਾਉਂਦੀ ਹੋਈ।
ਅੱਛਾ, ਇੱਥੇ ਪਹਿਲਾਂ ਲਾਉਣਾ ਸੀ ਪ੍ਰੋਗਰਾਮ? ਇੱਥੋਂ ਲਾ ਕੇ ਤੇ ਜਲੰਧਰ ਲਾਓਗੇ ਹੁਣ?
ਸੰਗਤ ਸ਼ਬਦ ਲਾਉਂਦੀ ਹੋਈ। ਹਾਂਜੀ ਦੋਸਤੋ, ਅਸੀਂ ਪਹੁੰਚ ਗਏ ਹਾਂ ਹੁਣ ਇੱਥੇ ਛੀਨੀ ਆ ਗਏ ਹਾਂ, ਕੁੱਕੜਾਂ ਵਾਲੇ ਲਾਗੇ ਦੇ ਮਾਮਾ ਜੀ ਹੁਣਾਂ ਘਰ। ਤੇ ਫਿਰ ਹੁਣ ਇੱਥੋਂ ਮੈਂ ਵਾਪਸੀ ਪਿੰਡ ਚੱਲਿਆ ਤੇ ਇਹਨਾਂ ਨੇ ਬੇਟੇ ਨੂੰ ਲੈ ਕੇ ਦਿੱਤੀ ਹੈ ਬਾਈਕ ਤੇ ਬਹੁਤ ਸੋਹਣੀ ਲੱਗਦੀ ਹੈ ਛੋਟੀ ਜਿਹੀ ਬਾਈਕ। ਤੇ ਤਾਂ ਕਿੰਨੀ ਪਿਆਰੀ ਲੱਗਣ ਦੀ, ਜਗਮਗ ਜਗਮਗ ਕਰਨ ਦੀ ਹੈ। ਤੇ ਬੱਚੇ ਚੱਲ ਆਹਰੇ ਲੱਗੇ ਰਹਿੰਦੇ ਆ ਨਾਲ। ਹੋਰ ਆਸ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਹੁਣ ਅਸੀਂ ਆ ਗਏ ਹਾਂ ਇੱਥੇ ਤੇ ਹੁਣ ਮੈਂ ਪਿੰਡ ਵਾਪਸ ਚੱਲਿਆ। ਤੇ 24 ਘੰਟਿਆਂ ਬਾਅਦ ਹੀ ਮਤਲਬ ਕਿ ਅਸੀਂ ਚੰਡੀਗੜ੍ਹੋਂ ਆ ਗਏ ਹਾਂ ਤੇ ਹੁਣ ਵਾਪਸੀ ਚੱਲੇ ਹਾਂ ਜੀ। ਚਲੋ ਆ ਵੇਖ, ਰਵਤਾਜ ਆ ਗਿਆ ਹੁਣ, ਬੈਠਾ ਹੈ ਨਾ। ਆਹ ਕਿੰਨਾ ਸੋਹਣਾ ਲੱਗਣ ਡਿਆ ਰਵਤਾਜ, ਚਲਾ ਕੇ ਵਿਖਾ ਦਿਓ।
ਮੈਂ ਨਾ ਪੂਰੀ ਜਾਂਚ ਆ ਤੇ। ਅੱਛਾ, ਬੈਕ ਗੇਅਰ ਵੀ ਹੈਗਾ, ਬੈਕ ਗੇਅਰ ਹੈਗਾ। ਓਏ ਹੋਏ ਹੋਏ। ਆ ਵੇਖੋ, ਰਫਤਾਜ ਹੁਣ ਬਾਹਰ ਆ ਗਿਆ ਤੇ ਪੂਰੀ ਮਤਲਬ ਕਿ ਗੱਲਬਾਤ ਆ ਕਿ ਜਿੱਦਾਂ ਕੋਈ ਫਿਲਮ ਦੀ ਸ਼ੂਟਿੰਗ ਨਹੀਂ, ਜਿੱਦਾਂ ਧੂਮ ਫਿਲਮ ਦੇ ਵਿੱਚ ਜਾਂਦੇ ਆ, ਧੂਮ ਚਾਲੇ ਵਾਲਾ ਕੰਮ ਹੀ ਚੱਲਣ ਡਿਆ, ਇਹੀ ਹੋਣ ਡਿਆ ਕੰਮ। ਵੇਖੋ, ਮੈਂ ਨਾ ਪੂਰੀ ਗੱਲਬਾਤ ਆ ਤੇ ਇਹ ਮੁੰਡਾ ਕੱਟ ਮਾਰਦਾ ਪੂਰੇ। ਵੇਖ ਸਕਦੇ ਤੁਸੀਂ। ਚਲੋ ਜੀ। ਹਾਂਜੀ ਦੋਸਤੋ, ਆਪਾਂ ਆ ਚੁੱਕੇ ਹਾਂ ਫਾਈਨਲੀ ਘਰ। ਬੰਦਾ ਜਿੱਥੇ ਮਰਜ਼ੀ ਚੱਲ ਜੇ ਤੇ ਵੇਲੋ ਪਹੁੰਚ ਕੇ ਘਰ ਹੀ ਆਉਂਦਾ ਹੈ। ਤੇ ਇਹ ਆਪਣੀ ਵੀਡੀਓ ਤੁਹਾਨੂੰ ਮਿਲੂਗੀ 2-3 ਦਿਨ ਤੱਕ। ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਵੇਖ ਲਓ ਕਿੱਥੋਂ ਦੀ ਕਿੱਥੋਂ ਆਪਾਂ ਹੋ ਗਏ ਤੇ ਫੇਰ ਘਰ ਹੀ ਆਈਦਾ ਹਨਾ। ਕੱਲ੍ਹ ਅਚਨਚੇਤ ਹੀ ਗੱਡੀ ਖਿੱਚੀ ਤੇ ਚਲੋ ਜੀ ਗਏ ਤੇ ਓਨੇ ਵਜੇ ਚੰਡੀਗੜ੍ਹ ਗਏ ਤੇ ਓਨੇ ਵਜੇ ਹੀ ਆਪਾਂ ਮਤਲਬ ਕਿ ਫਿਰ ਘਰ ਅੱਜ ਆ ਗਏ ਹੈਂ। ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ।